ਹੋਰ ਨਹੀਂ, ਸਮਾਜ 'ਚ ਇਹਨਾਂ ਨੂੰ ਇਹਨਾਂ ਦੇ ਅਸਲੀ ਟਿਕਾਣੇ ਤੱਕ ਪਹੁੰਚਾਉਣਾ ਚਾਹੀਦਾ ਹੈ। ਇੱਕ ਪਿੰਡ ਚੋਂ ਕੱਢ ਕੇ ਕਿਸੇ ਹੋਰ ਗੁਰਦੁਆਰੇ
ਅੱਗੇ ਲੱਗੋ।
ਇਹੋ ਜਿਹਾ
ਆ ਜਾਓ ਬਾਈ।
ਚਲੋ ਜੀ।
ਗੁਰਦੁਆਰਾ ਸਾਹਿਬ ਲੈ ਕੇ ਚੱਲੋ ਉੱਥੇ ਮੁਲਾਜ਼ਮ।
ਆਹ ਵੇਖੋ ਜੀ, ਆਹ ਜੋ।
ਤੁਰੀ ਚੱਲ ਭੈਣਾ, ਤੁਰ, ਸਾਡੇ ਕੋਲ ਟਾਈਮ ਨਹੀਂ ਨਾ ਹੋ ਗਿਆ, ਤੁਰ ਗਿਆ।
ਭੱਜ ਕੇ ਚੱਲ ਹੁਣ। ਭੋਰਾ ਜਿੰਨਾ ਨਹੀਂ, ਆ ਵੇਖੋ ਚਿਹਰਾ, ਭੋਰਾ ਜਿੰਨਾ ਨਹੀਂ ਚਿਹਰੇ ਤੇ ਹੈਗਾ ਉਹੋ ਜੀ ਗੱਲਬਾਤ ਵੀ ਐਡਾ ਵੱਡਾ। ਹਾਂ।
ਡਰਦੀ ਨਹੀਂ ਜਮਾਂ ਯਾਰ।
ਭੋਰਾ ਜਿੰਨਾ ਨਹੀਂ ਡਰ ਹੈਗਾ। ਉਹ ਆਂਹਦੇ ਮੇਰੇ ਤੇ ਜਿੰਨੇ ਮਰਜ਼ੀ ਪਰਚੇ ਕਰਾ ਦਿਓ।
ਇਹ ਔਰਤ ਹੈ ਜੀ ਵਲੂਰ ਪਿੰਡ ਦੇ ਵਿੱਚ,
ਪ੍ਰਸ਼ਾਸਨ ਜਾਂ ਪਰਚਾ ਕਰੇ ਜਾਂ ਅਸੀਂ ਰੋਡ ਬੰਦ ਕਰਾਂਗੇ।
ਲੜਕੀਆਂ ਦਾ ਧੰਦਾ ਕਰਦੀ ਸੀਗੀ।
ਆ ਵੇਖੋ ਜੀ, ਆਹ ਧੰਦਾ ਕਰਦੀ ਸੀ, ਕੁੜੀਆਂ ਲਿਆ ਕੇ ਵੇਚਦੀ ਸੀ, ਕਤਲ ਦੇ ਕੇਸ, ਬਲਾਤਕਾਰ ਦੇ ਕੇਸ ਇੱਥੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕੀਤੀ ਜਾਓ ਜੀ। ਪਿੰਡ ਵਲੂਰ, ਜ਼ਿਲ੍ਹਾ ਫਿਰੋਜ਼ਪੁਰ।
ਤੁਰੇ ਚਲੋ ਯਾਰ, ਤੁਰ ਤੁਰ ਕੇ ਪੈਸੇ ਲੱਤਾਂ ਖਿੱਚੀ, ਪੈਸੇ ਲੈਣ ਨੂੰ ਤਾਂ ਗਾਂਹ ਨਹੀਂ।
ਹਾਂਜੀ, ਸਹੀ ਗੱਲ ਹੈ।
ਮੀਡੀਆ ਦੇ ਥਰੂ ਪ੍ਰਸ਼ਾਸਨ ਨੂੰ ਇੱਕ ਬੇਨਤੀ ਕਰਨੀ ਚਾਹੁੰਦੇ ਵੀ ਪ੍ਰਸ਼ਾਸਨ ਇੱਥੇ ਬਣਦੀ ਕਾਰਵਾਈ ਕਰੇ, ਨਹੀਂ ਅਸੀਂ ਹਾਈਵੇ ਜਿਹੜਾ ਉਹਨੂੰ ਜਾਮ ਕਰਾਂਗੇ। ਅਸੀਂ ਉਸ ਬੱਚੀ ਨੂੰ ਇਨਸਾਫ ਆ ਜਿਹੜਾ ਉਹ ਦਵਾ ਕੇ ਰਵਾਂਗੇ।
ਬਿਲਕੁਲ ਜੀ, ਬਿਲਕੁਲ।
ਇਹ ਵੀ ਪੁੱਛਾਂਗੇ, ਇੱਥੇ ਖੁਲਾਸੇ ਹੋਇਆ ਕਿ ਇਹ ਕਾਤਲ ਵੀ ਆਏ ਨੇ, ਕਿਸੇ ਦਾ ਕਤਲ ਵੀ ਕੀਤਾ।
ਅਸੀਂ ਆਪੇ ਪੁੱਛ ਲੈਂਦੇ ਆ, ਤੁਸੀਂ ਇੱਕ ਮਿੰਟ, ਹਾਂਜੀ, ਉਹ ਆਵੇ।
ਜੀ।
ਇਹ ਨਹੀਂ ਕਿ ਇੱਕ
ਬਲਾਤਕਾਰ ਵੀ ਇਹਨੇ ਕਰਵਾਇਆ ਵਾ।
ਅਸੀਂ ਨਾਲ ਪੰਜਾਬ ਦੇ ਹਰ ਪਿੰਡ ਨੂੰ ਬੇਨਤੀ ਕਰਦੇ ਹਾਂ ਵੀ ਇਸ ਔਰਤ ਨੂੰ ਪੰਜਾਬ ਦੇ ਵਿੱਚ ਕਿਸੇ ਪਿੰਡ 'ਚ ਥਾਂ ਨਾ ਦਿੱਤੀ ਜਾਵੇ।
ਇਸ ਨੂੰ ਇਹਦਾ ਬਣਦਾ ਟਿਕਾਣਾ ਕਾਨੂੰਨਨ ਤੌਰ ਤੇ ਕਿਸੇ ਜੇਲ੍ਹ ਦੇ ਵਿੱਚ, ਕਿਉਂਕਿ ਸਮਾਜ ਦੇ ਵਿੱਚ ਫੇਰ ਦੁਬਾਰਾ ਗੰਦ ਪਾਉਣ ਦੇ ਲਾਇਕ ਨਾ ਰਵੇ, ਜਿੰਨਾ ਇਸ ਨੇ ਸਮਾਜ ਦੇ ਵਿੱਚ ਗੰਦ ਪਾਇਆ ਹੋਇਆ।
ਇੱਥੇ ਲਿਆਓ ਖੁੱਲੀ ਥਾਂ ਤੇ।
ਨਹੀਂ, ਐਡੀਆਂ ਗਲਤੀਆਂ ਨਹੀਂ ਹੁੰਦੀਆਂ ਕਿਸੇ ਦੀ ਧੀ ਦੇ ਤੇ। ਉਹ ਬੱਚੀ ਨੂੰ ਲੈ ਕੇ ਆਓ।
ਅੱਛਾ ਜੀ, ਇੱਕ ਮਿੰਟ ਜੀ, ਸਾਰੇ ਇੱਥੇ ਰੁਕ ਜਾਓ, ਇੱਥੇ ਰੁਕ ਜਾਓ। ਹੋਰ ਪ੍ਰਸ਼ਾਸਨ ਨਾਲ ਕਿਸੇ ਗੱਲ ਤੇ ਸਾਡਾ ਰਾਜੀਨਾਮਾ ਨਹੀਂ, ਪਰਚਾ ਬੀਬੀ ਅੰਦਰ ਜਾਊ ਤਾਂ ਠੀਕ ਆ, ਨਹੀਂ ਤਾਂ ਅਸੀਂ ਕਿਸੇ ਗੱਲ ਤੋਂ ਕੋਈ ਸਾਰੇ ਜਾਣੇ ਸਿੱਧੀ
ਬਿਲਕੁਲ, ਬਿਲਕੁਲ।
ਇੱਥੇ ਰੁਕ ਜਾਓ।
ਹਾਂ, ਕੋਈ ਗੱਲ ਨਹੀਂ।
ਰਮਨ, ਤੂੰ ਗੱਲ ਕਰਨੀ ਗੱਲ।
ਹਾਂ।
ਰਮਨ, ਤੂੰ ਗੱਲ ਕਰਨੀ ਸੀ।
ਉਹ ਬੱਚੀ ਨੂੰ ਅੱਗੇ ਲੈ ਕੇ ਆਓ।
ਮਾੜੀ ਸਾਈਡ ਤੇ ਹੋ ਜਾਓ, ਇੱਧਰ ਹੀ ਮਾੜਾ ਜਿਹਾ। ਲਓ ਜੀ, ਇੱਧਰ ਪੁਲਿਸ ਪ੍ਰਸ਼ਾਸਨ ਆ ਚੁੱਕਾ ਜੀ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ। ਹਾਂ, ਹਾਂਜੀ। ਇਹ ਵਾਲੀ ਲੇਡੀਜ਼ ਆ ਜੀ। ਅਸੀਂ ਤਾਂ ਕੱਲਾ ਬੱਚੀਆਂ ਵੇਚਣ ਵਾਲੇ ਧੰਦੇ 'ਚ ਹੀ ਆਏ ਸੀ, ਪਰ ਇੱਥੇ ਤਾਂ ਖੁਲਾਸੇ ਹੋਰ ਵੀ ਹੋਏ ਵੀ ਇਹਨਾਂ ਨੇ ਕਤਲ ਤੱਕ ਵੀ ਕੀਤੇ ਹੋਏ ਆ।
ਕੋਈ ਨਹੀਂ, ਕੋਈ ਨਹੀਂ, ਤੁਹਾਨੂੰ ਪੁੱਛ ਕਿੱਥੋਂ, ਕੌਣ ਹੈ, ਕੌਣ ਹੈ?
ਹਾਂਜੀ। ਰੇਪ ਕੇਸ ਦੀ FIR ਵੀ ਇੱਥੇ ਦਰਜ ਆ ਇਹਨਾਂ ਦੀ।
ਮੇਰਾ ਭਣਵਈਆ ਸੀ ਇੱਥੇ, ਮੇਰੀ ਭੈਣ ਸੀ ਦੂਜੀ ਥਾਂ ਤੇ ਬੈਠੀ ਸੀ। ਉਹਦੇ ਘਰ ਵਾਲੇ ਨੇ ਨਾ ਵੀ ਉਹਦੇ ਦੁੱਖ ਨਾਲ ਦਵਾਈ ਪੀ ਲਈ। ਜਦੋਂ ਦਵਾਈ ਪੀ ਲਈ ਤੇ ਉਹਨੇ ਉੱਥੇ ਕਰਨਲ ਸਾਹਿਬ ਆ, ਕਰਨਲ ਸਾਹਿਬ ਦਾ ਉਹ ਭਾਣਜਾ ਸੀ, ਉਹਦਾ ਵੀ ਉਹਨੂੰ ਚੱਕ ਕੇ ਲੈ ਗਿਆ। ਨਸ਼ਾ ਬਹੁਤ ਕਰਦਾ ਸੀ, ਪੈਸੇ ਮੰਗ ਕੇ ਥਾਣਿਆਂ ਦੇ ਵਿੱਚੋਂ ਖਾਂਦਾ ਪੀਂਦਾ ਸੀ, ਗੋਲੀਆਂ ਖਾ ਲੀਆਂ। ਸਾਰਾ ਪੁਲਿਸ ਨੂੰ ਸਦਰ ਥਾਣੇ 'ਚ ਸਾਰਿਆਂ ਨੂੰ ਪਤਾ ਸੀ।
ਭੈਣੇ, ਹੋਣ ਵਾਲੇ ਮਸਲੇ ਦੀ ਗੱਲ।
ਹੋਣ ਵਾਲੇ ਮਸਲੇ।
ਹੋਣ ਵਾਲੇ ਮਸਲੇ ਦੀ ਗੱਲ ਕਰੋ, ਉਹ ਮਸਲਾ ਛੱਡੋ।
ਜਾਂ ਤੁਸੀਂ ਕਰ ਲਓ ਫਿਰ, ਕਰ ਲਾਂ। ਕੌਣ ਹੈ, ਕੌਣ ਹੈ?
ਬੱਚੀ ਆ ਗਈ।
ਆਹੀ ਹੈ ਜਾਨੀ?
ਹਾਂ, ਜਨਾਨੀ।
ਇਕੱਲੀ ਹੈ?
ਇਹੀ ਹੈ ਇਕੱਲੀ।
ਸੁਖਦੇਵ ਸਿੰਘ ਕੌਣ ਹੈ?
ਹਾਂਜੀ, ਸੁਖਦੇਵ ਸਿੰਘ ਹੈ, ਹਾਂਜੀ।
ਕਿਹਦਾ ਨਾਂ ਤੁਹਾਡਾ ਕੀ ਹੈ?
ਮੇਹਰ ਸਿੰਘ ਜੀ।
ਪਿੰਡ ਵਲੂਰ ਦੇ?
ਵੇਚੀ ਹੈ ਜੀ ਇਹਨੇ ਪੰਘਾਲੀ ਪਿੰਡ। ਉਹ ਬੰਦੇ ਵੀ ਅਸੀਂ SHO Talwandi ਭਾਈ ਦੇ ਨੌਲੇਜ ਚ ਲਿਆਤਾ ਕੇਸ ਉਹ ਵੀ। ਹਾਂਜੀ।
ਟੋਨੀ ਜੋਸ਼ਨ ਜੁੜ ਚੁੱਕਾ।
ਬੱਚਾ ਕਿਹੜਾ ਲੈ ਕੇ ਆਏ ਇੱਥੇ?
ਬੱਚਾ ਵੀ ਆ ਗਿਆ। ਆਹ ਗੁੜੀਆ ਦੇਖੋ ਤੁਸੀਂ, ਗੁੜੀਆ ਦੇ ਹਾਲਾਤ ਕੀ ਹੈ।
ਬਿਜਲੀਆਂ ਲਾਈਆਂ।